ਹਾਂਜੀ, ਜੋ ਪਾਰਟੀ ਨੇ ਤੁਹਾਨੂੰ ਸੀਟ ਦਿੱਤੀ ਹੈ, ਕਿਸ ਮਹਿਸੂਸ ਕਰਦੇ ਹੋ?
ਮੇਰੇ ਵੱਲੋਂ ਸਾਰਿਆਂ ਵੱਲੋਂ ਪਹਿਲੇ ਤੇ ਨਮਸਕਾਰ, ਸਤਿ ਸ਼੍ਰੀ ਅਕਾਲ, ਜੈ ਦੇਵਾ। ਮੈਨੂੰ ਬਹੁਤ ਮਾਣ ਮਹਿਸੂਸ ਹੁੰਦਾ ਹੈ ਕਿ ਜਦੋਂ ਸਾਡੀ ਜਿਹੜੀ ਆਮ ਆਦਮੀ ਪਾਰਟੀ ਦੀ ਸਰਕਾਰ ਹੈ, ਉਹ ਬੱਚਿਆਂ ਪਰ ਵਿਸ਼ਵਾਸ ਕਰਦੀ ਹੈ। ਸਾਨੂੰ ਇੰਨੀ ਖੁਸ਼ੀ ਮਹਿਸੂਸ ਹੁੰਦੀ ਹੈ ਕਿ ਜੋ ਅਸੀਂ ਬਿਆਨ ਨਹੀਂ ਕਰ ਸਕਦੇ। ਇਹ ਸਾਰਾ ਕੁਛ ਜਿਹੜਾ ਹੈਗਾ ਹੈ, ਸਾਡੇ ਸੀ ਐਮ ਭਗਵੰਤ ਮਾਨ ਜੀ ਨੇ, ਸਾਡੇ ਪ੍ਰੋਫੈਸਰ ਜੀ ਐਸ ਮੁਲਤਾਨੀ ਜੀ ਨੇ, ਇਹਨਾਂ ਦਾ ਆਸ਼ੀਰਵਾਦ, ਅਰਵਿੰਦ ਕੇਜਰੀਵਾਲ ਜੀ ਦੇ, ਇਹਨਾਂ ਕਰਕੇ ਅਸੀਂ ਅੱਜ ਜਿਹੜਾ ਹੈਗਾ ਹੈ, ਉਹ ਇਸ ਮੁਕਾਮ 'ਚ ਹੈਗੇ ਹਾਂ ਔਰ ਇੱਕ ਬਹੁਤ ਹੀ ਮਾਣ ਮਹਿਸੂਸ ਕਰਦੇ ਹਾਂ।
ਤੁਸੀਂ ਇਸ ਪਾਰਟੀ ਨੂੰ ਜੁਆਇਨ ਕੀਤਾ, ਕਿੰਨਾ ਸਮਾਂ ਹੋ ਗਿਆ?
ਮੈਨੂੰ ਇਸ ਪਾਰਟੀ ਨੂੰ ਜੁਆਇਨ ਕੀਤੇ ਤਕਰੀਬਨ ਤਕਰੀਬਨ ਕੋਈ ਤਿੰਨ ਸਾਢੇ ਤਿੰਨ ਸਾਲ ਹੋ ਗਏ ਹੈ ਜੋ ਇਸ ਪਾਰਟੀ ਨੂੰ ਮੈਂ ਜੁਆਇਨ ਕੀਤਾ।
ਤੁਸੀਂ ਇਸ ਪਾਰਟੀ ਨੂੰ ਹੀ ਜੁਆਇਨ ਕਿਉਂ ਕੀਤਾ ਦੂਜੀਆਂ ਪਾਰਟੀਆਂ ਨੂੰ ਛੱਡ ਕੇ?
ਇੱਕ ਤਾਂ ਬਹੁਤ ਹੀ ਇਮਾਨਦਾਰ ਪਾਰਟੀ ਹੈ। ਮੈਂ ਅਗਰ ਸਾਡੇ ਹਲਕਾ ਇੰਚਾਰਜ ਪ੍ਰੋਫੈਸਰ ਜੀ ਐਸ ਮੁਲਤਾਨੀ ਜੀ ਦੀ ਗੱਲ ਕਰਾਂ, ਸਾਡੇ ਸੀ ਐਮ ਭਗਵੰਤ ਮਾਨ ਜੀ ਦੀ ਗੱਲ ਕਰਾਂ, ਬਹੁਤ ਹੀ ਨੇਕ ਦਿਲ ਔਰ ਸਾਫ ਸੁਥਰੇ ਛਵੀ ਦੇ ਇਨਸਾਨ ਹੈ। ਔਰ ਅਸੀਂ ਜਿੱਦਾਂ ਯੂਥ ਹੈਗੇ ਆ, ਮੈਨੂੰ ਸਰ ਕੋਲੋਂ ਸਿੱਖਣ ਦਾ ਬਹੁਤ ਵਧੀਆ ਮੌਕਾ ਮਿਲਿਆ ਔਰ ਮੈਂ ਸਰ ਕੋਲੋਂ ਬਹੁਤ ਕੁਝ ਸਿੱਖ ਰਿਹਾ।
ਤੁਹਾਨੂੰ ਸ਼ੀਲਡ ਦਿੱਤੀ ਗਈ ਹੈ ਪੰਜਾਬ ਸਰਕਾਰ ਦੇ ਵੱਲੋਂ, ਉਹ ਸ਼ੀਲਡ ਤੋਂ ਲੈ ਕੇ ਤੁਸੀਂ ਜਿਹੜੇ ਚੋਣ ਮੈਦਾਨ ਦੇ ਵਿੱਚ ਉਤਰੇ ਹੋ, ਕਿੰਨਾ ਮੁੱਦਿਆਂ ਨੂੰ ਲੈ ਕੇ ਤੁਸੀਂ ਪ੍ਰਚਾਰ ਕਰ ਰਹੇ ਹੋ?
ਪੰਜਾਬ ਸਰਕਾਰ ਨੇ ਜਿਹੜੀ ਸਾਨੂੰ ਸੀਟ ਦਿੱਤੀ ਹੈ, ਉਹ ਇੱਕ ਤਾਂ ਪਹਿਲੀ ਗੱਲ ਕਿ ਸਾਨੂੰ ਬਹੁਤ ਅੱਛਾ ਹੁੰਗਾਰਾ ਮਿਲਦਾ ਪਿਆ ਹੈ। ਅਸੀਂ ਪਿੰਡ ਪਿੰਡ, ਡੋਰ ਟੂ ਡੋਰ ਸਾਰੇ ਪਰਿਵਾਰਾਂ ਨੂੰ ਮਿਲਦੇ ਪਏ ਹੈ ਔਰ ਬਹੁਤ ਅੱਛਾ ਹੁੰਗਾਰਾ ਸਾਨੂੰ ਮਿਲਦਾ ਪਿਆ ਹੈ। ਮੁੱਦੇ ਜਿਹੜੇ ਹੈਗੇ ਹੈ, ਜਿਵੇਂ ਕਿ ਬਿਜਲੀ ਦਾ ਜਿਹੜਾ ਬਿੱਲ ਉਹ ਮਾਫ ਹੈਗਾ। ਐਮ ਐਲ ਏ ਦੀਆਂ ਪੈਨਸ਼ਨਾਂ ਜਿਹੜੀ ਹੈਗੀ ਹੈ, ਇੱਕ ਵਾਰ ਐਮ ਐਲ ਏ ਬਣਨ 'ਚ ਇੱਕ ਪੈਨਸ਼ਨ ਹੈ। ਪਹਿਲੇ ਕੀ ਹੁੰਦਾ ਸੀ ਕਿ ਜਿੰਨੀ ਵਾਰ ਐਮ ਐਲ ਏ ਬਣਦੇ ਸੀ, ਉਨੀ ਵਾਰ ਉਹਨਾਂ ਦੀ ਪੈਨਸ਼ਨ ਲੱਗਦੀਆਂ ਸੀ। ਹੁਣ ਇੱਕ ਵਾਰ ਐਮ ਐਲ ਏ ਬਣੋ, ਇੱਕ ਪੈਨਸ਼ਨ। ਅਠਵੰਜਾ ਹਜ਼ਾਰ ਨੌਕਰੀਆਂ ਜਿਹੜੀ ਹੈਗੀਆਂ ਉਹ ਪੰਜਾਬ ਸਰਕਾਰ ਨੇ ਦਿੱਤੀਆਂ। ਨਹਿਰਾਂ ਦਾ ਪਾਣੀ, ਕਈ ਕੁਛ ਹੋਰ ਬਹੁਤ ਸਾਰੀ ਚੀਜ਼ਾਂ ਹੈਗੀਆਂ ਜਿਹੜੀਆਂ ਇਹਨਾਂ ਨੇ ਕੀਤੀਆਂ। ਸ਼ਹੀਦ ਪਰਿਵਾਰਾਂ ਨੂੰ ਇੱਕ ਕਰੋੜ ਰੁਪਏ ਤੱਕ ਦਾ ਮੁਆਵਜ਼ਾ ਜਿਹੜਾ ਹੈਗਾ ਉਹ ਦਿੰਦਾ ਦਿੰਦੇ ਹੈਗੇ ਆ ਖੁਦ ਜਾ ਕੇ। ਪਹਿਲੇ ਇਹਨਾਂ ਸਰਕਾਰਾਂ ਨੇ ਕਦੀ ਇਹ ਚੀਜ਼ ਨਹੀਂ ਕੀਤੀ। ਇਹਦੇ ਖਿਲਾਫ ਯੁੱਧ ਨਸ਼ਿਆਂ ਯੁੱਧ ਨਸ਼ਿਆਂ ਵਿਰੁੱਧ, ਮੁਹੱਲਾ ਕਲੀਨਿਕ, ਬਹੁਤ ਕਈ ਸਾਰੀਆਂ ਜਿਹੜੀਆਂ ਫੈਸਿਲਿਟੀਜ਼ ਹੈਗੀਆਂ, ਇਹ ਆਮ ਆਦਮੀ ਪਾਰਟੀ ਸਰਕਾਰ ਜਿਹੜੀ ਹੈ ਉਹ ਦਿੰਦੀ ਵੀ ਹੈ ਔਰ ਅੱਗੇ ਵੀ ਬਹੁਤ ਕੁਝ ਪੰਜਾਬ ਸਰਕਾਰ ਨੇ ਦੇਣਾ ਹੈਗਾ।
ਕੀ ਲੱਗਦਾ ਕਿ ਲੋਕ ਇਹਨਾਂ ਕੰਮਾਂ ਦੇ ਆਧਾਰ 'ਤੇ ਪ- ਸਰਕਾਰ ਨੂੰ ਦੁਬਾਰਾ ਫਿਰ ਮੌਕਾ ਦੇਣਗੇ?
ਇਹਨਾਂ ਕੰਮਾਂ ਨੂੰ ਦੇਖ ਕੇ, ਹੋਰ ਕਈ ਕੰਮ ਜਿਹੜੇ ਹੈਗੇ ਆ, ਉਹਨਾਂ ਨੂੰ ਦੇਖ ਕੇ ਅਗਲੀ ਵਾਰ ਜਿਹੜੇ ਹੈਗੇ ਆ ਪੰਜਾਬ ਸਰਕਾਰ, ਆਮ ਆਦਮੀ ਪਾਰਟੀ ਦੀ ਸਰਕਾਰ ਸਤਾਈ ਦੇ ਵਿੱਚ ਹੰਡਰਡ ਐਂਡ ਵਨ ਪਰਸੈਂਟ ਜਿਹੜੀ ਹੈਗੀ ਹੈ ਉਹ ਬਣੇਗੀ।
ਤੁਹਾਡੇ ਆਪਣੇ ਦਿਮਾਗ ਦੇ ਵਿੱਚ ਵੀ ਹੈ ਕਿ ਮੈਂ ਚੋਣ ਮੈਦਾਨ ਦੇ ਵਿੱਚ ਉਤਰਿਆ ਵਾਂ ਤੇ ਮੈਂ ਕਿਹੜੇ ਮੁੱਦੇ ਹੈਗੇ ਜਿਹੜੇ ਰਹਿੰਦੇ ਹੋਏ ਆ, ਉਹਨਾਂ ਨੂੰ ਅਗਾਂਹ ਲੈ ਕੇ ਜਾਣਾ?
ਕਈ ਇੱਦਾਂ ਦੇ ਮੁੱਦੇ ਹੈਗੇ ਆ ਜਿਹੜੇ ਸਾਡੇ ਅਸੀਂ ਹੁਣ ਡੋਰ ਟੂ ਡੋਰ ਜਦੋਂ ਲੋਕਾਂ ਨਾਲ ਲੋਕਾਂ 'ਚ ਵਿਚਰਦੇ ਪਏ ਹੈਗੇ ਆ, ਸਾਨੂੰ ਕਈ ਚੀਜ਼ਾਂ ਦਾ ਪਤਾ ਲੱਗਦਾ ਪਿਆ ਹੈਗਾ, ਸਿੱਖਣ ਨੂੰ ਮਿਲਦਾ ਪਿਆ ਹੈਗਾ। ਅਸੀਂ ਸਾਰੀ ਚੀਜ਼ਾਂ ਜਿਹੜੀ ਹੈਗੀਆਂ ਆਰਾਮ ਨਾਲ ਬੈਠ ਕੇ ਸਰ ਦੇ ਨਾਲ ਗੱਲ ਕਰਕੇ, ਪ੍ਰੋਫੈਸਰ ਜੀ ਐਸ ਮੁਲਤਾਨੀ ਜੀ ਨਾਲ ਗੱਲ ਕਰਕੇ ਇਹ ਸਾਰੇ ਮੁੱਦੇ ਜਿਹੜੇ ਹੈਗੇ ਆ ਉਹ ਸ਼ੋਰਟ ਆਊਟ ਕਰਾਂਗੇ, ਇਹ ਸਾਡਾ ਵਾਅਦਾ ਹੈ।
ਇੱਕ ਬਹੁਤ ਖਾਸ ਗੱਲ ਹੈਗੀ ਹੈ ਕਿ ਪੰਜਾਬ ਸਰਕਾਰ ਵੱਲੋਂ ਜ਼ਿਆਦਾਤਰ ਯੰਗ ਪੀੜ੍ਹੀ ਨੂੰ ਹੀ ਮੌਕਾ ਦਿੱਤਾ ਜਾ ਰਿਹਾ। ਤੁਸੀਂ ਇਸ ਚੀਜ਼ ਨੂੰ ਕਿਸ ਨਜ਼ਰੀਏ ਨਾਲ ਦੇਖਦੇ ਹੋ?
ਬਹੁਤ ਅੱਛੀ ਗੱਲ ਹੈ ਜੀ। ਇਹ ਪਹਿਲੀ ਸਰਕਾਰ ਹੈ, ਆਮ ਆਦਮੀ ਪਾਰਟੀ ਦੀ ਸਰਕਾਰ ਹੈ, ਜਿਹੜੀ ਯੰਗ ਯੂਥ ਨੂੰ ਜਿਹੜਾ ਹੈਗਾ ਉਹ ਮੋਟੀਵੇਟ ਕਰਦੀ ਹੈ। ਮੇਰੇ ਵਰਗਾ ਆਮ ਇਨਸਾਨ ਜਿਹੜਾ ਹੈਗਾ ਔਰ ਸਾਰੇ ਜਿੰਨੇ ਵੀ ਯੰਗੈਸਟ ਹੈਗੇ ਹੈ, ਔਰ ਮੈਂ ਸਾਰਿਆਂ ਨੂੰ ਹੀ ਅਪੀਲ ਕਰਾਂਗਾ ਕਿ ਆਮ ਆਦਮੀ ਪਾਰਟੀ ਜੁਆਇਨ ਕਰੋ। ਔਰ ਜਿੱਦਾਂ ਸਾਡੇ ਪ੍ਰੋਫੈਸਰ ਹਲਕਾ ਇੰਚਾਰਜ ਪ੍ਰੋਫੈਸਰ ਜੀ ਐਸ ਮੁਲਤਾਨੀ ਜੀ ਹੈਗੇ ਹੈ, ਇਹਨਾਂ ਵਰਗੀ ਛਾਪ ਛਵੀ ਹੈਗੀ ਹੈ। ਮੇਰਾ ਸਾਰਿਆਂ ਅੱਗੇ ਇੱਕ ਅਪੀਲ, ਮੈਂ ਅਪੀਲ ਕਰਾਂਗਾ, ਰਿਕੁਐਸਟ ਕਰਾਂਗਾ ਕਿ ਸਾਰੇ ਹੀ ਆਮ ਆਦਮੀ ਪਾਰਟੀ ਜੁਆਇਨ ਕਰਨ ਔਰ ਵੱਧ ਤੋਂ ਵੱਧ ਜਿਹੜੀ ਹੈ ਸੇਵਾ ਜਿਹੜੀ ਹੈਗੀ ਹੈ ਉਹ ਜਨਤਾ ਲਈ ਕਰਨ।
ਕੀ ਲੱਗਦਾ ਕਿ ਆਉਣ ਵਾਲੇ ਜਿਹੜੇ ਦੋ ਦਿਨ ਵਿੱਚ ਰਹਿ ਗਏ, ਉਹਦੇ ਵਿੱਚ ਕੀ ਹਾਸਲ ਹੋਏਗਾ?
ਸਾਡੇ ਜਿੰਨੇ ਵੀ ਜ਼ੋਨ ਹੈਗੇ ਆ ਬਲਾਕ ਸੰਮਤੀ ਦੇ, ਜ਼ਿਲ੍ਹਾ ਪਰਿਸ਼ਦ ਦੇ, ਸਾਡੀ ਆਮ ਆਦਮੀ ਪਾਰਟੀ ਦੀ ਸਭ ਤੋਂ ਵੱਧ ਤੋਂ ਵੱਧ ਲੀਡ ਹੋਏਗੀ ਔਰ ਬਹੁਤ ਹੀ ਅੱਛੇ ਅੱਛੇ ਵਿਸ਼ਵਾਸ ਦੇ ਨਾਲ ਅਸੀਂ ਤੁਹਾਨੂੰ ਕਹਿਣ ਲੱਗੇ ਹਾਂ ਕਿ ਸਾਡੀ ਬਹੁਤ ਅੱਛੇ ਢੰਗ ਦੇ ਨਾਲ ਸਾਡੀ ਜਿੱਤ ਹੋਏਗੀ।